ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ 'ਚ। ਅੱਜ ਆਪਾਂ ਜਾ ਰਹੇ ਹਾਂ Chamkaur Sahib ਵਿਖੇ। ਅੱਜ ਤੁਹਾਨੂੰ ਗੁਰਦੁਆਰਾ Chamkaur Sahib ਦੇ ਆਪਾਂ ਦਰਸ਼ਨ ਕਰਵਾਵਾਂਗੇ। ਬਿਲਕੁਲ ਨੇੜੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ, ਤਕਰੀਬਨ 7-8 ਕਿਲੋਮੀਟਰ ਦੀ ਦੂਰੀ ਤੇ ਆ। ਸਾਹਮਣੇ ਆ ਗਿਆ ਜੀ ਬੋਰਡ, ਸ਼ਹੀਦਾਂ ਦੀ ਧਰਤੀ ਸ਼੍ਰੀ Chamkaur Sahib. ਪਹੁੰਚ ਗਏ ਜੀ ਆਪਾਂ ਸ਼੍ਰੀ Chamkaur Sahib ਵਿਖੇ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੜ੍ਹੀ ਸਾਹਿਬ ਦੇ, ਤੇ ਇਸ ਸਥਾਨ ਤੇ ਗੁਰੂ ਸਾਹਿਬ ਨੇ ਆ ਕੇ ਆਪਣੇ ਡੇਰੇ ਲਾਏ ਸੀਗੇ ਜਦੋਂ ਪਰਿਵਾਰ ਨਾਲੋਂ ਵਿਛੜ ਕੇ ਗੁਰੂ ਸਾਹਿਬ Chamkaur Sahib ਆ ਗਏ ਸੀਗੇ। ਇਸ ਸਥਾਨ ਤੇ ਉਹਨਾਂ ਸਮਿਆਂ ਵਿੱਚ ਬਹੁਤ ਉੱਚੀ ਗੜ੍ਹੀ ਹੁੰਦੀ ਸੀ, ਉੱਥੋਂ ਦੂਰੋਂ ਦੂਰੋਂ ਤੱਕ ਆਲਾ ਦੁਆਲਾ ਦਿਖਦਾ ਸੀਗਾ, ਤੇ ਇੱਥੇ ਹੀ Chamkaur Sahib ਦੀ ਜੰਗ ਹੋਈ ਸੀ ਮੁਗਲਾਂ ਨਾਲ। ਆਪਾਂ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਇਸ ਗੁਰਦੁਆਰਾ ਸਾਹਿਬ ਦਾ ਪੂਰਾ ਨਾਮ ਹੈ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ। ਨਾਲ ਦੀ ਨਾਲ ਆਪਾਂ ਤੁਹਾਨੂੰ ਇਤਿਹਾਸ ਦੱਸਾਂਗੇ ਜੀ, ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ, ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਉਹ ਲਿਖਿਆ ਹੋਇਆ, 1.25 ਲੱਖ ਸੇ ਏਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਉਹ ਜਗ੍ਹਾ ਜਿਸ ਸਥਾਨ 'ਤੇ Chamkaur Sahib ਦੀ ਲੜਾਈ ਹੋਈ ਸੀ। ਆਹ ਉੱਦਾਂ ਦੀ ਪੁਰਾਣੀ ਗੜ੍ਹੀ ਵਾਂਗ ਬਣਤਰ ਦਿੱਤੀ ਗਈ ਆ। ਆਹ ਸਾਰੀ ਜਿਵੇਂ ਪਹਿਲਾਂ ਗੜ੍ਹੀ ਹੁੰਦੀ ਸੀ, ਬਹੁਤ ਉੱਚੀ ਜਗ੍ਹਾ 'ਤੇ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ। ਇੱਧਰ ਆ ਗਿਆ ਇਤਿਹਾਸ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਸ਼੍ਰੀ Chamkaur Sahib ਦਾ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਕਮਾਲ ਸ਼੍ਰੀ Guru Gobind Singh Ji ਨੇ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਉਪਰੰਤ 7 ਪੋਹ ਬਿਕਰਮੀ 1761 ਸੰਨ 1704 ਈਸਵੀ ਨੂੰ ਸ਼੍ਰੀ Chamkaur Sahib ਦੀ ਧਰਤੀ 'ਤੇ ਆਪਣੇ ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਅਤੇ 40 ਸਿੰਘਾਂ ਸਮੇਤ ਬਾਗ ਵਿੱਚ ਗੁਰੂ ਸ੍ਰੀ ਦਮਦਮਾ ਸਾਹਿਬ ਵਿਖੇ ਉਤਾਰਾ ਕੀਤਾ। ਇੱਥੋਂ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੇ ਥਾਂ ਅਟਾਰੀ ਵਾਲੇ ਹਵੇਲੀ ਦੇ ਮਾਲਕ ਰਾਏ ਜਗਤ ਸਿੰਘ ਤੇ ਰੂਪ ਚੰਦ ਨਾਲ ਗੜ੍ਹੀ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਵਾਂ ਭਰਾਵਾਂ ਨੇ ਹਵੇਲੀ ਯਾਨੀ ਕਿ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ ਤੇ ਮੋਰਚਾਬੰਦੀ ਕੀਤੀ। ਗੁਰੂ ਜੀ ਨੇ ਚਾਰੇ ਪਾਸੇ 8-8 ਸਿੰਘ ਤੈਨਾਤ ਕੀਤੇ। ਰਾਤ ਨੂੰ ਮੁਗਲ ਫੌਜਾਂ ਨੇ, ਪਹਾੜੀ ਰਾਜਿਆਂ ਨੇ ਗੜ੍ਹੀ ਨੂੰ ਆ ਕੇ ਘੇਰਾ ਪਾ ਲਿਆ। ਯਾਨੀ ਕਿ ਇਸ ਜਗ੍ਹਾ 'ਤੇ ਉਹ ਸਮਿਆਂ 'ਚ ਗੜ੍ਹੀ ਹੁੰਦੀ ਸੀ ਤੇ ਗੁਰਦੁਆਰਾ ਗੜ੍ਹੀ ਸਾਹਿਬ ਕਹਿੰਦੇ ਨੇ ਇਹਨੂੰ। ਰਾਤ ਨੂੰ ਆ ਕੇ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੇ ਚਾਰੇ ਪਾਸਿਓਂ ਘੇਰਾ ਪਾ ਲਿਆ। 8 ਪੋਹ ਨੂੰ ਦਿਨ ਵਿੱਚ ਘਮਸਾਨ ਦਾ ਯੁੱਧ ਹੋਇਆ ਇਸ ਜਗ੍ਹਾ 'ਤੇ, ਜਿਸ ਵਿੱਚ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ Baba Ajit ਸਿੰਘ ਤੇ Baba Jujhar Singh ji, ਤਿੰਨ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜਾਂ ਸਿੰਘਾਂ ਨੇ ਇਕੱਠੇ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਵੋ। ਗੁਰੂ ਜੀ ਨੇ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਵਿੱਚੋਂ ਨਿਕਲ ਗਏ। ਉੱਚੇ ਥਾਂ ਜਾ ਕੇ ਗੁਰੂ ਜੀ ਨੇ ਤਾੜੀ ਮਾਰਦੇ ਹੋਏ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਚਾਲੇ ਪਾਏ। ਅਗਲੇ ਦਿਨ 9 ਪੋਹ ਨੂੰ ਗੜ੍ਹੀ ਅੰਦਰ ਮੁਗਲਾਂ ਦੇ ਨਾਲ ਲੋਹਾ ਲੈਂਦੇ ਭਾਈ ਸੰਗਤ ਸਿੰਘ, ਭਾਈ ਕੋਠਾ ਸਿੰਘ ਤੇ ਭਾਈ ਮਦਨ ਸਿੰਘ ਸ਼ਹੀਦ ਹੋ ਗਏ। ਇਹ ਇਤਿਹਾਸ ਸੀ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ Chamkaur Sahib ਦਾ। ਇੱਧਰ ਗੜ੍ਹੀ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਉਸ ਤੋਂ ਨੀਚੇ ਵਾਲੇ ਪਾਸੇ ਜਾ ਕੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਬਣਿਆ ਹੋਇਆ। ਇੱਥੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਗੜ੍ਹੀ ਕਿੰਨੀ ਉੱਚੀ ਆ। ਦੇਖੋ, ਆਹ ਘਰ ਥੱਲੇ ਜ਼ਮੀਨ 'ਤੇ ਨੇ, ਆਪਾਂ ਉੱਪਰ ਖੜ੍ਹੇ ਹਾਂ, ਬਹੁਤ ਉਚਾਈ ਹੈ ਇਹ ਗੜ੍ਹੀ ਦੀ, ਦੂਰ ਦੂਰ ਤੱਕ ਨਜ਼ਰ ਆਉਂਦਾ ਇੱਥੋਂ। ਆਪਾਂ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਦੇ ਦਰਸ਼ਨ ਕਰ ਲਏ, ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ। ਉਸ ਤੋਂ ਬਾਅਦ ਜਿਹੜੇ ਨੀਚੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਉੱਥੇ ਜਾਵਾਂਗੇ।
ਪੂਰੇ ਗੁਰ ਕੈ ਸਹਿਜ ਸੁਭਾਏ, ਪੂਰੇ ਗੁਰ ਸਹਿਜ ਸਮਾਣੀ। ਏਕ ਉਹਨਾਂ ਬੜੀ ਭਾਵਨਾ ਦੇ ਨਾਲ, ਬੜੇ ਸਿਦਕ ਦੇ ਨਾਲ ਸੇਵਾ ਕੀਤੀ ਤੇ ਸਾਰਿਆਂ ਨੂੰ ਰਾਤ ਆਪਣੇ ਘਰ ਵਿੱਚ ਰੱਖਿਆ।
ਹਾਂਜੀ, ਆ ਗਏ ਆਪਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ।
ਉਠੇ ਪ੍ਰਾਤ ਕਰ ਬੇਲਮਨ ਰਥ ਸਕਟ ਸਜੋੜੇ।
ਇੱਥੇ ਵੀ ਸੰਗਤ ਬਹੁਤ ਆਈ ਹੋਈ ਆ। ਦੋ ਗੁਰਦੁਆਰਾ ਸਾਹਿਬ ਨੇ, ਜਿਹੜਾ ਜਿਹ 'ਚ ਪਹਿਲਾਂ ਗਏ ਸੀ ਆਪਾਂ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਉਹ, ਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ।
ਫਿਰ ਅੰਮ੍ਰਿਤ ਵੇਲਾ ਹੋਇਆ ਤੇ ਸਾਰਿਆਂ ਨੇ ਤਿਆਰੀਆਂ ਕਰ ਲਈਆਂ, ਜਿਹੜੇ ਰਥ ਸੀ ਉਹ ਜੋੜ ਲਏ ਗਏ। ਆਰੂੜੇ ਵੱਡ ਚੌ।
ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦਾ ਇਤਿਹਾਸ ਹੈ ਜੀ। ਇਹ ਸਥਾਨ ਮੈਦਾਨੇ ਜੰਗ ਦੀ ਯਾਦਗਾਰ ਤੇ ਸ਼ਹੀਦ ਹੋਏ ਦੋ ਸਾਹਿਬਜ਼ਾਦੇ ਤੇ ਤਿੰਨ ਪੰਜ ਪਿਆਰਿਆਂ ਅਤੇ 40 ਸਿੰਘਾਂ ਦਾ ਅੰਗੀਠਾ ਸਥਾਨ ਹੈ। 8 ਪੋਹ ਨੂੰ ਸ੍ਰੀ Chamkaur Sahib ਵਿਖੇ ਬਹੁਤ ਹੀ ਭਾਰੀ ਜੰਗ ਹੋਈ ਔਰੰਗਜ਼ੇਬ ਦੀ ਫੌਜਾਂ ਅਤੇ ਸਿੰਘਾਂ ਵਿਚਕਾਰ। ਗੋਲਾ ਬਰੂਦ ਖਤਮ ਹੋਣ ਉਪਰੰਤ ਸਿੰਘਾਂ ਨੰਗੀਆਂ ਤਲਵਾਰਾਂ ਲੈ ਕੇ ਕੱਚੀ ਗੜ੍ਹੀ ਤੋਂ ਬਾਹਰ ਆ ਗਏ ਅਤੇ ਵੱਡੇ ਸਾਹਿਬਜ਼ਾਦੇ Baba Ajit Singh ji, Baba Jujhar Singh ji, ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ 40 ਸਿੰਘਾਂ ਨੇ ਲੱਖਾਂ ਵੈਰੀਆਂ ਨੂੰ ਤਲਵਾਰਾਂ ਅਤੇ ਤੀਰਾਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ, ਆਪ ਸ਼ਹੀਦ ਹੋ ਗਏ। ਇਹ ਸ਼ਹੀਦ ਹੋਏ ਦੋਵੇਂ ਸਾਹਿਬਜ਼ਾਦੇ, ਤਿੰਨ ਪੰਜ ਪਿਆਰੇ ਅਤੇ 40 ਸਿੰਘਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਪਿੰਡ ਫਰੀਦਗੜ੍ਹੀ ਵਾਲਿਆਂ ਨੇ ਕੀਤਾ। ਇਹ ਸੀ ਇਤਿਹਾਸ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦਾ ਜੀ।
ਘਰ ਦੂਜਾ ਚੌਪਦੀ। ਇੱਕ ਓੰਕਾਰ ਸਤਿਗੁਰ।
Chamkaur Sahib ਵਿਖੇ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਅਤੇ ਕਤਲਗੜ੍ਹ ਸਾਹਿਬ ਤੋਂ ਬਿਨਾਂ ਹੋਰ ਗੁਰੂ ਘਰ ਵੀ ਹੈਗੇ ਨੇ, ਉੱਥੇ ਆਪਾਂ ਹੁਣ ਜਾਵਾਂਗੇ। ਇੱਕ ਹੈਗਾ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਰਣਜੀਤਗੜ੍ਹ ਸਾਹਿਬ, ਦਮਦਮਾ ਸਾਹਿਬ, ਇਹ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ, ਉੱਥੇ ਆਪਾਂ ਹੁਣ ਜਾ ਰਹੇ ਹਾਂ। ਦੇਖਦੇ ਹਾਂ ਆਪਾਂ ਕਿੰਨੀ ਕੁ ਦੂਰ ਪੈਂਦੇ ਨੇ ਆਪਾਂ ਨੂੰ ਇੱਥੋਂ। ਮੈਂ ਗੂਗਲ ਮੈਪ 'ਤੇ ਚੈੱਕ ਕਰਿਆ, 400 ਮੀਟਰ, 450 ਮੀਟਰ, ਸਾਰੇ ਗੁਰਦੁਆਰਾ ਸਾਹਿਬ ਦੀ ਇੰਨੀ ਕੁ ਦੂਰੀ ਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਸਾਹਮਣਿਓਂ ਸੜਕ ਜਾਂਦੀ ਹੈ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਨੂੰ, ਬਿਲਕੁਲ ਸਾਹਮਣੋਂ ਦੀ ਸੜਕ ਜਾਂਦੀ ਹੈ, ਉੱਥੋਂ ਦੀ ਆਪਾਂ ਜਾ ਸਕਦੇ ਹਾਂ। ਅਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਇਹ ਮਾਰਕੀਟ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਆਪਾਂ ਨੂੰ। ਮੇਨ ਬਾਜ਼ਾਰ 'ਚੋਂ ਸੱਜੇ ਹੱਥ ਮੁੜ ਕੇ ਸਾਹਮਣੇ ਗੁਰਦੁਆਰਾ ਸਾਹਿਬ ਆਉਣਗੇ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ। ਬਸ 50 ਕੁ ਮੀਟਰ ਦੀ ਦੂਰੀ 'ਤੇ ਹੈਗੇ ਹਾਂ ਆਪਾਂ ਹੁਣ। ਇੱਥੇ ਵੀ ਆ ਰਹੀ ਆ ਸੰਗਤ, ਮੱਥਾ ਟੇਕ ਕੇ ਜਾਈ ਜਾਂਦੀ ਆ। ਰਹਿਣ ਵਾਲੀ ਸੰਗਤ ਜ਼ਿਆਦਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਰਹਿੰਦੀ ਹੈ। ਆਹ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਦਾ ਇਤਿਹਾਸ ਆ।
ਹਰਿ ਜੁਗ ਜੁਗ ਭਗਤਿ ਉਪਾਇਆ। ਭਜ ਰਖਦਾ ਰਾਮ ਰਾਜੇ ਹਾਰਣਾ ਤਿਸ ਤਿਹਾਰ ਮਾਇਆ। ਪ੍ਰਹਿਲਾਦ ਤੇਰਾ ਹਮਾਰੀ ਅੰਗ।
ਆਪਾਂ ਕਰੇ ਨੇ ਦਰਸ਼ਨ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਦੇ। ਇਸ ਸਥਾਨ ਦਾ ਇਹੀ ਇਤਿਹਾਸ ਹੈ, ਜਿਵੇਂ ਆਪਾਂ ਉੱਧਰ ਦੂਜੇ ਗੁਰਦੁਆਰਾ ਸਾਹਿਬ ਪੜ੍ਹਿਆ ਸੀ, ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਵਿਖੇ ਪੜ੍ਹਿਆ ਸੀ, ਜਦੋਂ Chamkaur Sahib ਵਿਖੇ ਘਮਸਾਨ ਦਾ ਯੁੱਧ ਹੋਇਆ, ਉਸ ਤੋਂ ਬਾਅਦ ਕਈ ਸਿੰਘ ਸ਼ਹੀਦ ਹੋ ਗਏ, ਤਾਂ Guru Gobind Singh Ji ਨੂੰ ਸਿੰਘਾਂ ਨੇ ਇਹੀ ਬੇਨਤੀ ਕੀਤੀ ਕਿ ਉਹ ਇੱਥੋਂ ਚਲੇ ਜਾਣ। ਤਾਂ ਗੁਰੂ ਜੀ ਨੇ ਉਹਨਾਂ ਦਾ ਹੁਕਮ ਮੰਨਦਿਆਂ ਹੋਇਆਂ Chamkaur Sahib ਦੀ ਗੜ੍ਹੀ ਤੋਂ ਜਾਣ ਦਾ ਮਨ ਬਣਾਇਆ ਅਤੇ ਇਸ ਜਗ੍ਹਾ 'ਤੇ ਆ ਕੇ ਜਿਹੜਾ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਬਣਿਆ ਹੋਇਆ, ਇਸ ਜਗ੍ਹਾ 'ਤੇ ਆ ਕੇ Guru Gobind Singh Ji ਨੇ ਤਾੜੀ ਮਾਰ ਕੇ ਮੁਗਲ ਫੌਜਾਂ ਨੂੰ ਵੰਗਾਰਿਆ। ਇਹੀ ਸਥਾਨ ਸੀ ਉਹ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਇਹ ਸੀ ਇਤਿਹਾਸ। ਅਤੇ ਅੱਗੇ ਆਪਾਂ ਚੱਲਾਂਗੇ ਦੂਜੇ ਗੁਰਦੁਆਰਾ ਸਾਹਿਬ, ਨਾਲ ਹੀ ਨਾਲ ਇੱਥੇ ਸਾਰੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਅਤੇ ਚਲੋ ਹੁਣ ਆਪਾਂ ਜਿਹੜਾ ਅੱਗੇ ਗੁਰਦੁਆਰਾ ਸਾਹਿਬ ਆਉਣਗੇ ਉੱਥੇ ਮਿਲਦੇ ਹਾਂ ਜਾ ਕੇ, ਠੀਕ ਹੈ ਜੀ। ਹੁਣ ਜਾ ਰਹੇ ਹਾਂ ਆਪਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਪਹਿਲਾਂ ਆਪਾਂ ਗਏ ਸੀ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਉੱਥੇ ਜਾ ਕੇ ਦੇਖਦੇ ਹਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦਾ ਕੀ ਇਤਿਹਾਸ ਆ। ਇਹ ਮੇਨ ਰੋਡ ਆ Chamkaur Sahib ਦਾ, ਅਤੇ ਸਾਰਾ ਆਹ ਮੇਨ ਰੋਡ ਆ। ਹੁਣ ਇਹ ਮੈਨੂੰ ਲੱਗਦਾ ਸ਼ਹਿਰ 'ਚ ਨੂੰ ਐਂਟਰ ਹੁੰਦਾ, ਆਹ ਸ਼ਹਿਰ 'ਚੋਂ ਬਾਹਰ ਨੂੰ ਜਾਂਦਾ। ਪਹੁੰਚ ਗਏ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਇੱਧਰ ਨੇ ਗੁਰਦੁਆਰਾ ਸਾਹਿਬ, ਅੰਦਰ ਚੱਲਦੇ ਹਾਂ ਆਪਾਂ। ਅਤੇ ਇੱਧਰੋਂ ਦੀ ਐਂਟਰੀ ਆ। ਇਤਿਹਾਸ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਸ਼੍ਰੀ Chamkaur Sahib ਦਾ ਇਤਿਹਾਸ 'ਚ ਦੱਸਿਆ ਗਿਆ ਜੀ। ਦੇਖੋ, ਸ਼੍ਰੀ Guru Gobind Singh Ji ਮਹਾਰਾਜ ਆਪ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਪੰਜ ਪਿਆਰਿਆਂ ਸਮੇਤ ਲਗਭਗ 40 ਸਿੰਘਾਂ ਨਾਲ ਬੂਰ ਮਾਜਰਾ ਤੋਂ ਹੁੰਦੇ ਹੋਏ ਉਰੇ ਆਏ। ਅਤੇ ਨੀਚੇ ਇਤਿਹਾਸ ਸਾਰਾ ਡਿਟੇਲ 'ਚ। ਗੁਰੂ ਸਾਹਿਬ Chamkaur Sahib ਦੇ ਦੱਖਣ ਵੱਲ ਇੱਕ ਬਾਗ ਵਿੱਚ ਉਤਰੇ। ਸੋ ਇਸੇ ਪਵਿੱਤਰ ਜਗ੍ਹਾ 'ਤੇ ਗੁਰੂ ਸਾਹਿਬ ਨੇ ਸਿੰਘਾਂ ਸਮੇਤ ਆਪਣੇ ਡੇਰੇ ਲਾਏ। ਜਦੋਂ ਗੁਰੂ ਜੀ ਆਏ ਇੱਥੇ ਬੂਰ ਮਾਜਰੇ ਤੋਂ ਚੱਲ ਕੇ Chamkaur Sahib ਵਿਖੇ, ਤਾਂ ਇਸ ਸਥਾਨ 'ਤੇ ਗੁਰੂ ਜੀ ਆਏ। ਗੁਰੂ ਜੀ ਨੇ ਆ ਕੇ ਇੱਥੇ ਸਭ ਤੋਂ ਪਹਿਲਾਂ ਡੇਰੇ ਲਾਏ।
ਇਸ ਜਗ੍ਹਾ ਤੋਂ ਹੀ ਭਾਈ ਸਾਹਿਬ ਲਿਖਦੇ ਹਨ ਕਿ ਇਤਿਹਾਸ ਅਨੁਸਾਰ ਦੱਸਿਆ ਜਾਂਦਾ ਹੈ, ਉਹਨਾਂ ਦਾ ਮਤਲਬ ਇੱਦਾਂ ਕਿ ਇਸ ਜਗ੍ਹਾ ਤੋਂ ਹੀ ਗੁਰੂ ਸਾਹਿਬ ਨੇ ਪੰਜ ਸਿੰਘ Chamkaur Sahib ਦੀ ਕੱਚੀ ਗੜ੍ਹੀ ਦੇ ਮਾਲਕ ਰਾਏ ਜਗਤ ਸਿਉਂ ਰਾਜਪੂਤ ਪਾਸ ਭੇਜੇ ਤਾਂ ਕਿ ਉਹ ਉਹਨਾਂ ਨੂੰ ਗੜ੍ਹੀ ਵਿੱਚ ਨਿਵਾਸ ਕਰਨ ਦੀ ਆਗਿਆ ਦਵੇ। ਸਿੰਘ
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਤਿਹਾਸ ਅਨੁਸਾਰ ਦੱਸਿਆ ਜਾਂਦਾ ਹੈ ਕਿ ਜਿਵੇਂ ਇੱਥੇ ਇਤਿਹਾਸ ਆਪਾਂ ਪੜ੍ਹਿਆ ਕਿ ਇਸ ਜਗ੍ਹਾ 'ਤੇ ਗੁਰੂ ਜੀ ਆਏ, ਪਹਿਲਾਂ ਇਸ ਜਗ੍ਹਾ 'ਤੇ ਡੇਰੇ ਲਾਏ, ਫਿਰ ਗੜ੍ਹੀ ਵਿੱਚ ਗਏ।
ਆਸਾ ਮਹੱਲਾ ਪਹਿਲਾ। ਆਠ ਆਏ
ਜਿਵੇਂ ਇਸ ਵਿੱਚ ਦੱਸਿਆ ਗਿਆ ਕਿ ਗੜ੍ਹੀ ਕਿਸੇ ਹੋਰ ਦੀ ਸੀ, ਉਹਨਾਂ ਤੋਂ ਬੇਨਤੀ ਕਰਕੇ ਗੜ੍ਹੀ ਵਿੱਚ ਰਹਿਣ ਲਈ ਉਹਨਾਂ ਨੂੰ ਬੇਨਤੀ ਕੀਤੀ। ਚਲੋ ਅੰਦਰ ਦਰਸ਼ਨ ਕਰ ਆਈਏ ਗੁਰਦੁਆਰਾ ਸਾਹਿਬ ਦੇ।
ਸੱਚ ਸਵਾਰਣਹਾਰਾ ਪਹਿਲਾ ਕਾ ਜੀਵਾ ਵਿਸਰੈ ਮਰ ਜਾਉ, ਆਖਣ ਔਖੈ ਸਾਚੈ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਭੁਖੈ ਖਾਏ ਆਚਾ ਸਾਹਿਬ ਆਚੈ ਨਾਇ ਰਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਸਕੇ ਕੀਮਤ ਨਹੀਂ ਪਾਈ। ਜੇ ਮਿਲ ਗਇਆ ਕੋਈ ਪ੍ਰਿਆ।
ਇਹ ਸੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਇਤਿਹਾਸ ਤੁਸੀਂ ਦੇਖ ਲਿਆ, ਜਿਵੇਂ ਤੁਹਾਨੂੰ ਦੱਸਿਆ ਇਤਿਹਾਸ ਮੈਂ ਉੱਥੇ ਲਿਖਿਆ ਹੋਇਆ ਸੀ ਕਿ ਇਸ ਜਗ੍ਹਾ 'ਤੇ ਗੁਰੂ ਜੀ ਆਏ ਪਹਿਲਾਂ, ਉਹਨਾਂ ਨੇ ਸਭ ਤੋਂ ਪਹਿਲਾਂ ਜੋ Chamkaur Sahib ਵਿੱਚ ਆਪਦੇ ਚਰਨ ਪਾਏ ਤੇ ਇਸ ਜਗ੍ਹਾ 'ਤੇ ਉਹਨਾਂ ਨੇ ਆਪਣੇ ਡੇਰੇ ਲਾਏ। ਹੁਣ ਆਪਾਂ ਅੱਗੇ ਜਾਣਾ ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ, ਉਹ ਦੇਖਦੇ ਹਾਂ ਉੱਥੋਂ ਕਿੱਧਰ ਨੂੰ ਪੈ ਜਾਂਦੇ ਨੇ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੋਂ 500 ਮੀਟਰ ਦੀ ਦੂਰੀ 'ਤੇ ਗੁਰਦੁਆਰਾ ਰਣਜੀਤਗੜ੍ਹ ਸਾਹਿਬ ਕੋਲ ਹੀ ਨੇ, ਉਹ ਵੀ ਨੇੜੇ ਨੇੜੇ ਨੇ ਦੋਨੋਂ ਗੁਰਦੁਆਰਾ ਸਾਹਿਬ। ਆਪਾਂ ਪਹੁੰਚ ਗਏ ਗੁਰਦੁਆਰਾ ਰਣਜੀਤਗੜ੍ਹ ਸਾਹਿਬ ਦਸਵੀਂ ਪਾਤਸ਼ਾਹੀ। ਇਹ ਦੇਖਦੇ ਹਾਂ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੋਊ, ਅੰਦਰ ਚੱਲਦੇ ਹਾਂ ਆਪਾਂ। ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ ਦਾ ਇਤਿਹਾਸ ਦੇਖਦੇ ਹਾਂ ਆਪਾਂ। ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ ਦਾ ਇਤਿਹਾਸ ਹੈਗਾ ਜੀ, Chamkaur Sahib ਦੀ ਕੱਚੀ ਗੜ੍ਹੀ ਦੀ ਵੱਡੀ ਜੰਗ ਤੋਂ 1.5 ਸਾਲ ਪਹਿਲਾਂ ਸ਼੍ਰੀ Guru Gobind Singh Ji ਸਰ ਤੋਂ ਵਾਪਸ ਆਉਣ ਸਮੇਂ 100 ਸਿੰਘ ਸਮੇਤ ਇੱਥੇ ਰੁਕੇ ਹੋਏ ਸਨ। ਇਲਾਕੇ ਦੀ ਅਤੇ ਕਾਬਲ ਪਿਸ਼ੌਰ ਦੀ ਸੰਗਤ ਦਰਸ਼ਨ ਕਰਨ ਆਈ। ਸੱਦੂ ਮੱਧੂ ਆਸਾ ਦੀ ਵਾਰ ਦਾ ਗਾਇਨ ਕਰਦੇ ਸਨ। ਅਚਾਨਕ ਪਹਾੜੀ ਰਾਜਿਆਂ ਦੇ ਭੇਜੇ ਹੋਏ ਤੁਰਕ ਸੈਦ ਬੈਗ ਤੇ ਅਲਫ ਖਾਂ ਨੇ ਗੁਰੂ ਜੀ 'ਤੇ ਹਮਲਾ ਕੀਤਾ। ਗੁਰੂ ਜੀ ਨੇ ਵੀ ਰਣਜੀਤ ਨਗਾਰਾ ਵਜਾਇਆ, ਹਮਲੇ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਤੁਰਕ ਸੈਨਾ ਮੈਦਾਨ ਛੱਡ ਕੇ ਭੱਜ ਗਈ। ਸੈਦ ਬੈਗ ਗੁਰੂ ਜੀ ਦੀ ਸ਼ਰਨ ਆ ਪਿਆ ਅਤੇ ਸਿੰਘਾਂ ਨਾਲ ਰਲ ਕੇ ਅਨੰਦਪੁਰ ਸਾਹਿਬ ਗਿਆ। ਇਹ ਸਥਾਨ ਗੁਰੂ ਗੋਬਿੰਦ ਸਿੰਘ ਮਾਰਗ ਦੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ ਨਜ਼ਦੀਕ ਸਥਿਤ ਹੈ। ਇਹ ਇਤਿਹਾਸ ਹੈ ਜੀ ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ ਦਾ।
ਇਹ ਸੀ ਅੱਜ ਦਾ ਆਪਣਾ ਬਲੌਗ, ਜਿਹਦੇ 'ਚ ਆਪਾਂ ਦਰਸ਼ਨ ਕਰੇ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਦਮਦਮਾ ਸਾਹਿਬ, ਤਾੜੀ ਸਾਹਿਬ ਤੇ ਗੁਰਦੁਆਰਾ ਸ਼੍ਰੀ ਰਣਜੀਤਗੜ੍ਹ ਸਾਹਿਬ। ਇਹ ਸੀ ਬਲੌਗ ਸਾਰਾ ਅੱਜ ਦਾ ਆਪਣਾ। ਜੇ ਨਵੇਂ ਹੋ ਚੈਨਲ ਤੇ, ਚੈਨਲ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਅਗਲੇ ਬਲੌਗ ਵਿੱਚ।